ਲੋਕਾਂ ਦਾ ਪਰਵੀਨ ਨੂੰ। ਪਰਵੀਨ ਆ ਕੀ ਹੋ ਰਿਹਾ ਹੈ? ਫਿਰ ਲੋਕ ਮੈਨੂੰ ਆਂਦੇ ਆ ਕਿ ਕੀ ਸੁਤਾਈਏ। ਤੇ ਕਿਉਂ? ਕੋਈ ਪਤੰਦੇ ਬੇਬੇ ਨੇ ਨਾ ਸੋਹਣਾ ਗੀਤ ਗਾਇਆ। ਕੌਣ ਆਂਦਾ? ਸਾਰੀ ਦੁਨੀਆ ਖੰਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪਰਵੀਨ ਨੇ। ਪਰਵੀਨ ਪਰਵੀਨ ਹੋਈ ਪਈ ਆ ਕਿ ਗਾਓ ਨੰਨਾ ਚੰਡੀਆਂ ਉਤਰਾ ਦੇ ਸੰਡੀਆਂ। ਤੇ ਫੜਫੜ ਮਾਈਓ ਤੱਕਣਾ ਸ਼ਾਬਾਹ ਬੜੇ ਲੋਕੀ ਲ ਆਂਦੇ ਵੀ ਆ ਤੂੰ ਕਿੱਥੇ ਦੇ ਤਈ ਸਾ ਹਾਏ ਹਾਏ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ ਪਤਾ ਹੈ ਗਾਉ ਦਾ ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਜੀ ਗਾਣਾ ਸੀ ਸੁੱਚਾ ਸੂਰਮਾ ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ ਉਹ ਦਸੰਦ ਦਸੰਦਾ ਹੋ ਗਈ ਹਾਂ ਤੇ ਵਕਤ ਨਿੱਕੀ ਜਈ ਸੂਈ ਤੇ ਵਟਵਾਤਾ ਬੈਠ ਕੇ ਸੇਦਾ ਕੱਢ ਰਹੀਆਂ ਚੈਲ ਕੰਮ ਵਈਲੀਆਂ ਨੇ ਵੇਲ ਕਰਨੇ ਦੂਸਰੇ ਕੰਮ ਬੋਤਲਾਂ ਦੇ ਡੱਟ ਪੱਟਣੇ ਇਹ ਕੰਮ ਲੈਣੀ ਆ ਸੰਭਲ ਦੀ ੜਾਈ ਕੋਈ ਆਣ ਕੇ ਮਾਈ ਦਲਾਂ ਟਕਰੇ ਨਿੱਤੇ ਦਰਤੇ ਆਏ ਹੋਏ ਦਰਤੇ ਬਣਾਉਂਦਾ ਮੁੰਡਾ ਬੱਕਰੇ ਤੇਦ ਗਈ ਟਾਣਾ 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 ਤੇਰ ਕਾ ਤਿੰਜੜਾ ਤੇ ਡਾਣਾ ਹੱਥ ਜੇ ਸਿੱਤਰ ਮੈਨੂੰ ਵੀ ਪਾ ਜਾਵੇ ਨਹੀਂ ਮੈਂ ਲੈ ਲਊ